ਅਸੀਂ ਮਰ ਗਏ। ਕੌਣ ਆ ਇਹ ਬੰਦਾ?
ਕਿਉਂ ਬਰਦਾਸ਼ਤ ਨਹੀਂ ਹੋਇਆ? ਸੋਚੋ ਔਰਤ ਕਿਵੇਂ ਬਰਦਾਸ਼ਤ ਕਰਦੀ ਹੋਊਗੀ ਜਦੋਂ ਉਹਦਾ ਪਤੀ ਕਿਸੇ ਹੋਰ ਦੀ ਬੁੱਕਲ 'ਚ ਜਾ ਕੇ ਬੈਠੇ। ਮਰਦ ਕਰੇ ਤਾਂ ਐਂਟਰਟੇਨਮੈਂਟ, ਔਰਤ ਕਰੇ ਤਾਂ ਬਦਚਲਨ। ਆਖਿਰ ਕਿਉਂ ਕਿਉਂ ਔਰਤ ਨੂੰ ਪੈਰ ਦੀ ਜੁੱਤੀ ਸਮਝ ਰੱਖਿਆ ਜਾਂਦਾ? ਕਿਉਂ ਕਿਉਂ ਕਿਉਂ? ਛੱਡ ਮੈਨੂੰ।
ਮੇਰੀ ਗੱਲ ਤਾਂ ਸੁਣ ਜਾਨੂ।
ਅੱਗੇ ਹੋ ਜਾ, ਮੈਂ ਵੀ ਲੈਣ ਚ ਹਾਂ।
ਅਸੀਂ ਤੁਹਾਡੇ ਗੁਨਾਹਗਾਰ ਹਾਂ। ਅਸੀਂ ਭੁੱਲ ਬੈਠੇ ਸੀ ਕਿ ਘਰ ਵਾਲੇ ਤੋਂ ਬਾਅਦ ਕੇ ਬੰਦੇ ਨੂੰ ਕੋਈ ਨਹੀਂ ਸਮਝ ਸਕਦਾ।
ਜਾਨੂ, ਸੱਚ ਬੋਲ ਰਹੇ ਹੋ?
ਸੱਚੀ ਜਾਨੂ, ਤੁਹਾਡੇ ਸਿਰ ਦੀ ਸਹੁੰ।
ਅੱਗੇ ਤੋਂ ਕਦੀ ਇਹੋ ਜਿਹੀ ਗਲਤੀ ਤਾਂ ਨਹੀਂ ਕਰੋਗੇ?
ਨਹੀਂ ਨਹੀਂ, ਪੱਕਾ, ਅੱਗੇ ਤੋਂ ਕਦੇ ਨਹੀਂ ਕਰਦਾ,
ਗਲਤੀ ਤਾਂ ਨਹੀਂ ਕਰੋਗੇ? ਪੱਕਾ?
ਕਦੇ ਨਹੀਂ, ਕਦੇ ਨਹੀਂ।
ਕਦੇ ਨਹੀਂ ਕਰਦਾ।
ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ ਖੇਡ ਆਣ ਕੇ ਮਾਹੀ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ, ਹਾਏ ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਨੀ ਤੇਰੇ ਟੱਕਰੇ ਨੀ ਤੇਰੇ ਯਾਰ ਨੂੰ।
ਨਿਹਾਲ, ਤੇਰੇ ਮੁੱਕੀ ਮਾਰ ਕੇ ਦੰਦ ਕੱਢ ਸੁੱਟਣੇ ਆ। ਕਬੀਲਦਾਰੀ ਐ, ਕੰਮ ਕਰਦੇ ਤੇਰੇ ਵਾਂਗੂ ਵਿਹਲੇ ਨਹੀਂ ਹੈਗੇ।
ਉਹ ਕਬੀਲਦਾਰੀ ਸਾਡੇ ਤੇ ਵੀ ਹੈ। 10 ਸਾਲ ਹੋ ਗਏ ਵਿਆਹ ਹੋਏ ਨੂੰ, ਤੇਰੇ ਵਾਂਗੂ ਨਹੀਂ 6 ਮਹੀਨਿਆਂ 'ਚ ਜਨਾਨੀ ਦੇ ਥੱਲੇ ਲੱਗ ਗਏ। ਹੱਤ ਸਾਲਾ ਠਰਕੀ। ਉਹ ਚੱਲ ਵੀ ਮੁੰਡਿਆ।
ਹੈਲੋ।
ਹੈਲੋ ਦੀਪ, ਕਿੱਥੇ ਐ ਤੂੰ? ਜੇ ਤੂੰ ਹੁਣੇ ਨਾ ਨਾ ਆਇਆ ਤੇ ਮੈਂ ਤੇਰੇ ਘਰੇ ਆ ਜਾਣਾ ਹੈ।
ਲੈ ਜਾਨੂ, ਆ ਗਿਆ, ਬਸ ਹੁਣੇ ਆ ਗਿਆ।
ਉਹ ਹੈਲੋ, ਲੱਗੋ ਵੀਰੇ ਅੱਗੇ।
ਯਾਰ ਨਿਹਾਲੇ, ਪਾਰੋ ਦਾ ਫੋਨ ਸੀ ਯਾਰ, ਤੈਨੂੰ ਪਤਾ ਦਿਮਾਗ ਤੋਂ ਕਿੰਨੀ ਪੈਦਲ ਹੈ। ਘਰੇ ਆ ਵੱਜਣਾ ਹੁਣੇ। ਵੀਰ ਬਣ ਕੇ ਸਿਲੰਡਰ ਛੱਡ ਦੀ ਮੇਰੇ ਘਰੇ।
ਉਹ ਨਾ ਨਾ ਨਾ, ਇੰਨਾ ਟਾਈਮ ਨਹੀਂ ਹੈ, ਪਰਾਂ ਹਟ।
ਵੀਰ ਬਣ ਕੇ ਸੁਣ ਤਾਂ ਸਹੀ ਯਾਰ।
ਤੂੰ ਖਾਵੇਂ ਸਾਲਾ ਮਿੱਠੇ ਚੌਲ, ਕਦੇ ਸਾਡਾ ਵੀ ਮੂੰਹ ਮਿੱਠਾ ਕਰਾ ਦੇ। ਕੰਮ ਵੇਲੇ ਤੈਨੂੰ ਨਿਹਾਲਾ ਯਾਦ ਆ ਜਾਂਦਾ।
ਉਹ ਸ਼ਰਮ ਕਰ, ਸ਼ਰਮ ਕਰ ਕੰਜਰਾ, ਇਹ ਮੁੰਡਿਆਂ ਖੁੰਡਿਆਂ ਦੇ ਕੰਮ ਹੈ।
ਅੱਛਾ ਚੱਲ ਫਿਰ ਜਾ ਜਾ ਪਰਾਂ ਹੋ।
ਉਹ ਕਰਦਾ ਮੇਰੇ ਬਾਪ, ਕਰਦਾ ਅੱਜ ਗੱਲ। ਵੀਰ ਬਣ ਕੇ ਸਿਲੰਡਰ ਛੱਡ ਦੀ ਘਰੇ।
ਸਾਲਾ ਠਰਕੀ।
ਛੱਡ ਦੀ ਵੀਰੇ, ਵੀਰ ਬਣ ਕੇ ਛੱਡ ਦੀ।
ਉਹ ਚੱਲ ਤੂੰ ਕੰਮ ਕਰ ਆਪਣਾ। ਉਹ ਚਲੋ ਵੀ ਚਲੋ ਮੁੰਡੇ।
ਜਾਨੂ, ਜਾਨੂ, ਇੱਦਾਂ ਦੇਖ ਰਹੀ ਐ, ਕੀ ਹੋ ਗਿਆ?
ਕਿੱਥੇ ਸੀ ਤੁਸੀਂ?
ਜਾਨੂ, ਤੈਨੂੰ ਦੱਸਿਆ ਤਾਂ ਸੀ, ਨਿਹਾਲੇ ਘਰੇ, ਹੋਰ ਕਿੱਥੇ?
ਨਿਹਾਲੇ ਪਾਜੀ ਨੂੰ ਤੁਸੀਂ ਆਪ ਸਿਲੰਡਰ ਦੇ ਕੇ ਉਰੇ ਭੇਜਿਆ ਤੇ ਤੁਸੀਂ ਉਹਨਾਂ ਕੋਲ ਟਿੰਡੀਆਂ ਲੈਣ ਗਏ ਸੀ? ਤਾਂ ਮੇਰੀ ਪਰਾਂਦੀ ਨਹੀਂ ਮਿਲਦੀ ਪਈ।
ਜਾਨੂ, ਤੂੰ ਲੱਭ ਕੀ ਰਹੀ ਐ?
ਬੇਬੀ, ਮੇਰੇ ਨਾਲ ਪਰਾਂਦੀ ਨਹੀਂ ਮਿਲਦੀ ਪਈ, ਜਿਹੜੀ ਤੁਸੀਂ ਮੈਨੂੰ ਮੇਰੇ ਬਰਥਡੇ ਤੇ ਗਿਫਟ ਕੀਤੀ ਸੀਗੀ।
ਨਹੀਂ।
ਕੀ ਹੋਇਆ? ਯਾਦ ਆ ਗਿਆ?
ਨਾ ਨਾ ਬੇਬੀ, ਦੇਖੀ ਸੀ, ਪਤਾ ਨਹੀਂ ਕਿੱਥੇ ਦੇਖੀ ਸੀ। ਛੱਡ ਨਾ ਪਰਾਂਦੇ ਨੂੰ, ਆਪਾਂ ਹੋਰ ਲੈ ਲਾਂਗੇ। ਦੇਖ ਕਿੰਨਾ ਰੋਮਾਂਟਿਕ ਵੈਦਰ ਹੈ।
ਨਹੀਂ, ਤੁਸੀਂ ਮੇਰੇ ਲਈ ਚਾਹ ਬਣਾ ਕੇ ਲੈ ਕੇ ਆਓ ਤੇ ਮੈਂ ਪਰਾਂਦੀ ਨਾ ਲੱਭ ਕੇ ਹੀ ਛੱਡਾਂਗੀ। ਜਾਓ, ਤੁਸੀਂ ਮੇਰੇ ਲਈ ਚਾਹ ਬਣਾਓ, ਜਾਓ ਜਾਓ।
ਬੰਦਾ ਵਿਆਹ ਨਾ ਕਰਾਵੇ, ਫਾਂਸੀ ਲੈ ਲਵੇ।
ਜੇ ਤੁਸੀਂ ਮੈਨੂੰ ਪਹਿਲਾਂ ਦੱਸ ਦਿੰਦੇ ਨਾ, ਆਪਾਂ ਰਲ ਕੇ ਬੈਂਡ ਵਜਾਉਂਦੇ ਉਹਦੀ।
ਓਏ, ਉਹਦਾ ਮੂੰਹ ਦੇਖਣ ਵਾਲਾ ਸੀ, ਜਿਵੇਂ ਕਿਸੇ ਮੰਤਰੀ ਦੇ ਘਰੇ ਸੀਬੀਆਈ ਦੀ ਰੇਡ ਪੈ ਗਈ ਹੋਵੇ। ਪਾਣੀ ਘੱਟ ਸਿੱਟ, ਠੰਡ ਲੱਗਦੀ ਆ। ਹੋਰ
ਹੈ ਮਾਸੜ ਜੀ, ਇਹ ਕਦੇ ਨਹੀਂ ਬੰਦੇ ਬਣ ਸਕਦੇ।
ਉਹ ਤੇਰੀ, ਜਿਹੜਾ ਕੁਝ ਨਹੀਂ ਹੋਣਾ ਸੀ ਉਹ ਹੋ ਗਿਆ, ਭੱਜ ਲਾ।
ਕੀ ਹੋ ਗਿਆ? ਬਾਬਾ ਜੀ, ਮੈਂ ਪਾਰੋ, ਮੈਂ ਘਰ ਵਾਲੇ ਨੂੰ ਕਦੇ ਪਾਣੀ ਨਹੀਂ ਪੁੱਛਿਆ, ਤੁਹਾਡੇ ਲਈ ਬਦਾਮਾਂ ਵਾਲੀ ਖੀਰ ਲੈ ਕੇ ਆਈ ਆਂ।
ਉਹ ਕਰ ਦਿਆਂਗੇ ਤੇਰਾ ਪਾਰੋ ਤਾਰਾ, ਇੱਕ ਰਾਤ ਦਾ ਕੰਮ ਹੈ ਸਾਰਾ। ਚੱਲਦੇ ਕੰਮ ਸਾਰੇ ਠੱਪ ਹੋਣਗੇ, ਤੇਰੀ ਜੇਬ 'ਚ 3 ਲੱਖ ਹੋਣਗੇ, ਫਿਰ ਮੰਨੇਗੀ ਬਾਬਿਆਂ ਨੂੰ।
ਸੱਚੀ ਬਾਬਾ ਜੀ, ਤੁਸੀਂ ਕਿੰਨੇ ਚੰਗੇ ਹੋ, ਕਿੰਨੇ ਮਹਾਨ ਹੋ ਬਾਬਾ ਜੀ ਤੁਸੀਂ।
ਚੰਗਾ ਕਿਉਂ ਨਹੀਂ ਹੋਊਗਾ, ਬਲਾਤਕਾਰੀ ਜੋ ਆ, 3 ਸਾਲ ਜੇਲ੍ਹ 'ਚ ਵੀ ਲਾ ਕੇ ਆਏ ਨਾਲੇ।
ਓਏ ਬਲਾਤਕਾਰੀ ਨਹੀਂ, ਪਰਉਪਕਾਰੀ, ਪਰਉਪਕਾਰੀ, ਪਰਉਪਕਾਰੀ।
ਬਾਬਾ ਜੀ, ਉਹ ਮਲੰਗ ਨੇ, ਪੈਸੇ ਦੇ ਵੀ ਦੇਣਗੇ?
ਉਹ ਬਾਬੇ ਲਾਉਂਦੇ ਪੱਕਾ ਟੇਵਾ, ਸੇਵਾ ਦਾ ਤੈਨੂੰ ਮਿਲੂਗਾ ਮੇਵਾ। ਸ਼ਨੀਵਾਰ ਦੀ ਚੌਂਕੀ ਭਰ ਜੀ, ਬਾਬਿਆਂ ਦਾ ਬਸ ਦਿਲ ਖੁਸ਼ ਕਰ ਜੀ। ਨੋਟਾਂ ਨਾਲ ਤੇਰਾ ਭਰ ਜੂ ਘਰ, ਹੋ ਜਾ ਕੋਲ ਨੂੰ, ਹੁਣ ਕਾਹਦਾ ਡਰ।
ਨਾਥਿਆ, ਓ ਨਾਥਿਆ, ਉਹ ਦੇਖੋ ਕਿੰਨੇ ਲੋਕ ਡਾਂਗਾਂ ਚੱਕੀ ਆਉਂਦੇ ਨੇ। ਇਹ ਸਾਲਾ ਆਪਣੇ ਤਾਂ ਹੱਡ ਤੜਾਊਗਾ, ਨਾਲੇ ਆਪਣੇ ਵੀ ਗੋਡੇ ਤੜਾਊਗਾ। ਬਾਬਾ ਜੀ, ਫੋਨ 'ਚ ਪੈਸੇ ਪਵਾ ਲਿਆਵਾਂ ਜੀ? ਜੈ ਬਾਬਾ ਜੀ ਦੀ।
ਉਹ ਖੜੇ ਓਏ, ਓਏ ਉਹ ਬੈਠਾ ਬੂਬਨਾ ਸਾਧ ਓਏ, ਆ ਜਾ ਮੁੰਡੇ ਭੰਨੇ ਕਰਾਂ। ਉਹਦਾ ਭੱਜ ਗਿਆ ਬੂਬਨਾ ਸਾਧ, ਉਹ ਮੇਰੇ ਸਾਲਾ ਚੱਕ ਲੈ ਸਮਾਨ, ਆ ਜਾ ਕਰਾਂ।
ਤੈਨੂੰ ਗੱਲ ਸਮਝ ਆ ਗਈ ਨਾ?
ਕਿਹੜੀ ਬਾਈ?
ਅੱਜ ਤੋਂ ਬਾਅਦ ਤੇਰੀ ਭਰਜਾਈ ਦੀਆਂ ਨਜ਼ਰਾਂ 'ਚ ਪਾਰੋ ਤੇਰੇ ਘਰ ਵਾਲੀ ਆ।
ਨਿਹਾਲ ਬਾਈ, ਤੂੰ ਨਵਾਂ ਪੰਗਾ ਪਾਤਾ ਯਾਰ। ਨਾ, ਮੈਂ ਪੰਮੀ ਨੂੰ ਨਹੀਂ ਛੱਡ ਸਕਦਾ। She is my wife ਯਾਰ, ਬਹੁਤ ਪਿਆਰ ਯਾਰ।
ਮੈਂ ਕਦ ਕਹਿਣਾ ਤੇਰੀ ਭੈਣ ਲੱਗਦੀ ਆ, ਹੈ ਤਾਂ ਤੇਰੇ ਘਰ ਵਾਲੀ। ਹੋਰ ਗੱਲ ਸੁਣ ਲੈ ਤੂੰ ਮੇਰੀ ਯਾਰ, ਪੰਮੀ ਦੀਆਂ ਨਜ਼ਰਾਂ ਦੇ ਵਿੱਚ ਜਦੋਂ ਵੀ ਤੂੰ ਕਦੇ ਮੇਰੇ ਘਰੇ ਆਵੇਂ, ਪਾਰੋ ਤੇਰੇ ਨਾਲ ਹੋਣੀ ਚਾਹੀਦੀ ਹੈ।
ਕਿਹੜੀ ਪਾਰੋ?
ਤੇਰੀ ਮਾਂ ਪਾਰੋ, ਉਹ ਪਾਰੋ ਜਿਹਦੇ ਨਾਲ ਆਪਣਾ ਦੋਹਾਂ ਦਾ ਸਾਲਿਆ ਹੋਇਆ। ਆ ਗਿਆ ਯਾਦ?
ਲੋਕ ਸਾਲੇ ਕੀ ਕਹਿਣਗੇ ਬਾਈ, ਦੋ ਦੋ ਰੱਖੀ ਬੈਠਾ। ਨਿਹਾਲੇ ਬਾਈ, ਮੈਨੂੰ ਲੱਗਦਾ ਤੈਨੂੰ ਚੜ ਗਈ ਐ। ਚੱਲ ਆ, ਘਰ ਛੱਡ ਆਵਾਂ ਤੈਨੂੰ।
ਨਹੀਂ ਯਾਰ, ਉਹ ਟਿਕ ਕੇ ਬਹਿ ਜਾ ਤੂੰ, ਮੈਂ ਘਰੇ ਨਹੀਂ ਜਾਣਾ ਯਾਰ। ਘਰੇ ਮੇਰੇ ਕਲੇਸ਼ ਖੜਾ ਹੋ ਜੂ ਧਰਮ ਨਾਲ, ਮੈਂ ਘਰੇ ਨਹੀਂ ਜਾਣਾ ਯਾਰ। ਤੂੰ ਐਂ ਕਰ, ਜੇ ਮੇਰਾ ਵੀਰ ਆ, ਅੱਜ ਮੇਰਾ ਇੱਕ ਕੰਮ ਕਰ ਦੇ, ਮੈਨੂੰ ਪਾਰੋ ਕੋਲੇ ਛੱਡ ਦੇ।
ਦੇਖ ਸਾਲਾ ਕੱਲਾ ਖੀਰ ਖਾਣ ਨੂੰ ਫਿਰਦਾ, ਅਸੀਂ ਮਰ ਗਏ ਆ। ਚੱਲ ਆਪਾਂ ਦੋਨੋਂ ਚੱਲਦੇ ਆਂ,
ਚੱਲਦੇ ਆ, ਖੜ ਜਾ, ਪੈਗ ਲਾ ਲੈਣ ਦੇ।
ਅੱਜ ਰਲ ਕੇ ਗੁਜ਼ਾਰਾਂਗੇ ਰਾਤ। ਅੱਜ ਦੀ ਰਾਤ ਪਾਰੋ ਦੇ ਮਹਿਮਾਨ। ਉਹ ਸਾਲਾ ਬੋਤਲ ਤਾਂ ਚੱਕ ਲੈ, ਬਾਹਲੀ ਕਾਹਲੀ ਪਈ ਆ ਜਾਣ ਦੀ।
ਓਏ ਇਹ ਤਾਂ ਜ਼ਰੂਰੀ ਆ, ਸਾਲਾ 500 ਲਾਇਆ ਜੇ ਤੇ।
ਤੂੰ ਸਾਲਾ ਡਿੱਗੀ ਜਾਨਾਗਾ, ਪਾਰੋ ਨੂੰ ਕੀ ਖਾਕ ਮਿਲੇਗਾ? ਉਹ ਉੱਠ ਬਾਈ, ਉਹ ਡਿੱਗੀ ਜਾਨਾਗਾ। ਉਹ ਬਾਈ ਕੀ ਕਰੀ ਜਾਨਾ? ਉਹ ਲਿਟੀ ਜਾਨਾ। ਉਹ ਬਾਈ ਸੁਣ ਤਾਂ ਸਹੀ। ਉਹ ਇੰਨਾ ਟਾਈਟ ਹੋ ਗਿਆ, ਪਾਰੋ ਨੂੰ ਕੀ ਖਾਕ ਮਿਲੇਗਾ? ਉਹ ਸਾਲਾ ਮੈਨੂੰ ਵੀ ਟਾਈਟ ਕਰਤਾ। ਉਹ ਬਾਈ, ਉਹ ਗੱਲ ਤਾਂ ਸੁਣ।
ਓਏ ਅੱਜ ਜਾ ਪਾਰੋ ਨਹੀਂ ਜਾਂ ਮੈਂ ਨਹੀਂ।
ਉਹ ਖੜ ਜਾ ਬਾਈ, ਇੱਕ ਮਿੰਟ ਖੜ ਜਾ। ਉਹ ਸਾਲਾ ਲਲਕਾਰੇ ਮਾਰੀ ਜਾਨਾ, ਖੜ ਜਾ ਇੱਕ ਮਿੰਟ, ਚੱਲਦੇ ਆਂ, ਖੜ ਜਾ।
ਓਏ ਆ ਜਾ ਪਿੰਡ ਵਾਲਿਆ।
ਉਹ ਸਿਆਪਾ ਪਵਾਏਗਾ। ਉਹ ਬਾਈ, ਉਹ ਬਾਈ ਗੱਡੀ ਚੱਕ ਲੈ ਬਾਈ, ਗੱਡੀ।
ਉਹ ਗੱਡੀ ਸੁੱਟ ਦੋ ਅੱਜ ਆਪਣੀ।
ਪਾਰੋ ਨਿਹਾਲਾ ਪਤਾ ਨਹੀਂ ਕਿੱਧਰ ਵਗ ਗਿਆ, ਕਹਿੰਦਾ ਸੀਗਾ। ਓ ਨਿਹਾਲੇ
ਪਾਰੋ ਪਾਰੋ ਪਾਰੋ, ਅੱਜ ਤੂੰ ਵੀ ਛੱਡ ਗਈ ਤੇ ਦੀਪਾ ਵੀ ਛੱਡ ਗਿਆ। ਆ ਬਈ ਅੱਜ ਇਕੱਲੇ ਹੀ ਬੈਠ।
ਬਾਬਾ ਜੀ ਮੰਨਾਂਗੇ, ਕਹਿ ਉਸ ਚੁੜੈਲ ਨੂੰ ਮੇਰੇ ਵੱਸ 'ਚ ਕਰ ਦਿਓ।
ਕੱਢੋ ਭਗਤ ਜੀ 101 ਰੁਪਈਆ।
ਹੁਣੀ ਲਓ ਬਾਬਾ ਜੀ, ਹੁਣੀ ਲਓ।
ਗਿਣਤੀ ਦੇ ਚੱਕਰਾਂ 'ਚ ਨਾ ਪਾਏ ਬੱਚਾ, ਬਾਬੇ ਦੇਣਗੇ ਗਿੱਦੜ ਸਿੰਘੀ ਵਿੰਗ ਤੜਿੰਗੀ ਚੇਲੇ।
ਹਾਂ ਬਾਬਾ ਜੀ।
ਇਹਦੇ ਘਰ ਵਾਲੀ ਦੀ ਲਾ ਦੇ ਜੋਤ, ਬਾਹਰ ਵਾਲੀ ਵੀ ਹੋ ਜੂ ਲੋਟ। ਸੁੱਖ ਭੋਗਣ ਦੀ ਕਰ ਲਾ ਤਿਆਰੀ, ਕਿਉਂਕਿ ਬਾਬਾ ਜੀ ਨੇ ਪੱਕੇ ਓਏ ਸਾਲਿਓ ਪਰਉਪਕਾਰੀ।
ਬਲਤਕਾਰੀ। ਪਰਉਪਕਾਰੀ।
ਬਾਬਾ ਜੀ ਪੜ੍ਹ ਦੋ ਫਿਰ ਦੋਵਾਂ ਦਾ ਮੰਤਰ, ਫਿਰ ਮੰਨਾਂਗੇ ਬਾਬਾ ਜੀ ਨੂੰ।
ਧਰ ਭਗਤਾ ਫਿਰ 201 ਰੁਪਈਆ।
201?
ਇਹ ਦਕਸ਼ਣਾ ਲੈਂਦੇ ਨੇ ਬਾਬਾ ਜੀ।
ਬਾਬਾ ਜੀ ਪੈਸਾ ਤਾਂ ਮੇਰੇ ਕੋਲ ਆਹੀ ਹੈ, ਜੇ ਮੇਰੇ ਘਰ ਵਾਲੀ ਮੇਰੇ ਵੱਸ 'ਚ ਹੋ ਗਈ ਨਾ ਤਾਂ ਪੱਕਾ ਵਾਦਾ ਗਧੇ ਦੇ ਕੰਨ ਵਰਗਾ ਤੈਨੂੰ 1000 ਦਾ ਨੋਟ ਦੇ ਕੇ ਜਾਊਂਗਾ ਮੈਂ।
ਬਾਬਾ ਜੀ, ਇਹਦੇ ਤਾਂ 420 ਨੰਬਰ ਵਾਲੀ ਪੁੜੀ ਕੰਮ ਕਰੂਗੀ।
ਸੂਹ ਸੜਕ ਨੂੰ ਕਰਕੇ ਜਦ ਪਾ ਦੀ ਉਹਦੇ ਸਿਰ ਵਿੱਚ ਰੱਖ ਦਿਖਣਗੇ ਉਹਨੂੰ ਭੰਬੂ ਤਾਰੇ, ਲੈਂਦਾ ਰਹੀ ਫੇਰ ਨਜ਼ਾਰੇ। ਨਾਲੇ ਗੱਲ ਸੁਣ, ਇੱਕ ਚੌਂਕੀ ਹੋਰ ਭਰ ਜਾ, 1000 ਦਾ ਨੋਟ ਜਰਾ ਢਿੱਲਾ ਕਰ ਜਾ। ਕਿਉਂ ਮੰਨਦਾ ਏ ਬਾਬਿਆਂ ਨੂੰ?
ਮੰਨਦਾ ਬਾਬਾ ਜੀ ਮੰਨਦਾ, ਜਿੱਦਣ ਦੀ ਆਈ ਹੈ ਸਾਲੀ ਨੇ ਜੀਣਾ ਹਰਾਮ ਕਰ ਰੱਖਿਆ, ਹੁਣ ਲੱਗਦਾ ਉੱਠਣੀ ਆਊਗੀ ਪਹਾੜ ਥੱਲੇ।
ਜੈ ਬਾਬੇ ਦੀ, ਜੈ ਬਾਬੇ ਦੀ।
ਬਾਬਾ ਜੀ ਪਰ ਆਈ ਸੀ ਤੁਹਾਡੇ ਲਵੇ।
ਉਹ ਕਿਹੜੀ ਪਾਰੋ? ਬਾਬੇ ਨਾਂ ਨਹੀਂ ਜਾਣਦੇ ਕਿਸੇ ਦਾ। ਤੇਰਾ ਕੰਮ ਹੋਗਾ, ਚੱਲ।
ਚੰਗਾ ਬਾਬਾ ਜੀ, ਚੰਗਾ ਬਾਬਾ ਜੀ।
ਬਾਬਾ ਜੀ, ਦਿਹਾੜੀ ਤਾਂ ਬਣ ਗਈ, ਕੁੱਟ ਕੁੱਟ ਲਾਈ ਨਾ ਲਈਏ ਫਿਰ।
ਉਹ ਮੈਨੂੰ ਫੋਟੋਆਂ ਚਾਹੀਦੀਆਂ ਨੇ ਹਰ ਹਾਲ 'ਚ, ਸਮਝੇ?
ਦਾਰ ਜੀ ਦੀ ਕਸਮ, ਫੋਟੋ ਖਿੱਚੀਆਂ ਸੀ ਨਾ, ਗੁੰਮ ਹੋ ਗਈਆਂ। ਅਸਾਂ ਦਾ ਕੀ ਦੋਸ਼ ਆ? ਦੁਕਾਨਦਾਰੀ ਦਾ ਵੜ ਗਈ ਨਾ ਵਾਂਡੇ 'ਚ।
ਲਓ ਭਰਾ ਜੀ, ਤੁਹਾਨੂੰ ਦੁਕਾਨਦਾਰੀ ਦੀ ਪਈ ਹੋਈ ਆ, ਇੱਥੇ ਜਾਨ ਦੇ ਲਾਲੇ ਪਏ ਹੋਏ ਆ। ਇਹਦੇ ਮਾਰਗਾ ਲੱਤ, ਦੇਖ ਸਾਲਾ ਕਿਵੇਂ ਘੋੜੇ ਵੇਚ ਕੇ ਪਿਆ।
ਸੁੱਤਾ ਕਾਹਨੂੰ ਐ, ਬੇਹੋਸ਼ ਹੋਇਆ ਨੂੰ ਦੇਖ ਕੇ।
ਓ ਮੈਂ ਕਿੱਥੇ ਆ?
ਆਪਣੀ ਜਾਨ ਦੀ ਗੋਦੀ 'ਚ ਦਿਸਦਾ ਨੇ ਪਿਆ ਨਾ ਗੁੰਡੇ ਨੇ ਬੰਨੇ ਪਿਆ।
ਓਏ ਕੀ ਗੁਜ਼ਰ ਮਗਰ ਲਾਈ ਆ? ਮੈਨੂੰ ਫੋਟੋਆਂ ਚਾਹੀਦੀਆਂ ਨੇ।
ਉਹ ਫੋਟੋਆਂ ਵੀ ਦੇ ਦਾਂਗੇ, ਪਹਿਲਾਂ ਹੱਥ ਤਾਂ ਖੋਲ, ਸਾਡੇ ਹੱਥ ਬੰਨੇ ਪਏ ਆ, ਫੋਟੋਆਂ ਕਿੱਥੋਂ ਦੇ ਦਈਏ?
ਓਏ, ਉਹ ਦੇਖੋ, ਉਹ ਦੇਖ ਕੀ ਉਹ ਦੇਖ।
ਰੁਕੋ ਰੁਕੋ ਰੁਕੋ, ਇੱਕ ਘੰਟੇ ਦੇ ਬੰਨੇ ਪਏ ਤਰੇ ਵਿੱਚ ਨਿਕਲ ਚੱਲਿਆ ਸੀ।
ਓਏ
ਉਹ ਤੂੰ ਸੀਗਾ, ਡਰਾ ਛੱਡਿਆ।
ਉਹੀ ਗੋਪੀ ਤਾਂ ਐਂ ਹੀ ਬਦਲ ਦਿੰਦਾ ਤਕਦੀਰਾਂ।
6 ਹਫ਼ਤੇ ਨੇ ਕੱਛਾ ਤਾਂ ਬੋਲਦਾ ਨਹੀਂ ਤੂੰ, ਤਕਦੀਰਾਂ ਸਵਾਹ ਬਦਲੇਗਾ। ਦਾਰ ਜੀ ਦੀ ਸੌ, ਮੂੰਹ ਨਾ ਲੱਗਿਆ ਕਰ ਮੇਰੇ। ਹਾਂ।
ਉਹ ਭਰਾ ਜੀ, ਤੁਹਾਡੇ ਆਹੀ ਕਾਡੋ ਕਲੇਸ਼ ਪਿੱਛੇ ਕੋਈ ਕੰਮ ਨਹੀਂ ਚੱਲਦਾ ਆਪਣਾ। ਦੋਹੀ ਝਗੜਦੇ ਰਹਿੰਦੇ ਹੋ, ਫਿਰ ਕਹਿ ਦਿੰਦੇ ਹੋ ਵੜ ਗਈ ਨਾ ਦੁਕਾਨਦਾਰੀ ਭਾਂਡੇ 'ਚ। ਉਹ ਖੜੇ ਖੜੇ ਦੇਖੀ ਕੀ ਜਾਂਦੇ ਹੋ, ਬੈਲ ਵਜਾਓ।
ਓਏ, ਜਿਹੜੇ ਵੱਡੇ ਜਸੂਸ ਹੁੰਦੇ ਨਾ, ਉਹ ਗੇਟ ਤੇ ਕਦੇ ਨਹੀਂ ਜਾਂਦੇ। ਰੱਸਾ ਸੁੱਟੋ ਰੱਸਾ।
ਭਰਾ ਜੀ, ਰੱਸਾ ਤਾਂ ਘਰ ਭੁਲਾਏ।
ਉਹ ਕਿੱਡੀ ਕੰਧ ਆ ਯਾਰ, ਟੱਪ ਜਾਂਦੇ ਆ।
ਚਲੋ ਫਿਰ, ਚਲੋ, ਆਜੋ ਚਲੋ।
ਚਲੋ ਆ ਜਾਓ, ਚਲੋ। ਹਾਂ ਹਾਂ ਹਾਂ
ਹਾਏ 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 ਹਾਏ।
ਹਾਂ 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 ਹਾਂ। ਓਏ ਖੋਤੇ ਦੇ ਪੁੱਤਰੋ, ਮਰਵਾ ਛੱਡਿਆ ਨਾ ਜੇ। ਦਾਰ ਜੀ ਦੀ ਕਸਮ, ਦੁਕਾਨਦਾਰੀ ਸੁੱਟ ਸੁੱਟੀਏ ਭਾਂਡੇ ਚ। ਓਏ, ਇਹ ਕਿੱਥੇ ਵਾੜ ਛੱਡਿਆ ਜੇ? ਚਲੋ ਭੱਜੋ ਭੱਜੋ, ਚਲੋ ਭੱਜੋ ਭੱਜੋ।
ਭੱਜੋ ਭੱਜੋ ਭੱਜੋ।
ਓਏ।
ਜੇ ਹੁਣ ਦੇਖਿਆ ਨਾ ਉਸ ਪੱਲੇ 'ਚ ਤਾਂ ਐਵੇਂ ਟੱਕਰਾ ਟੱਕਰਾ ਕਰਕੇ ਕੁੱਤਿਆਂ ਨੂੰ ਪਾ ਦੂ।
ਬਸ ਅੱਛਾ, ਸਾਲੇ ਨੂੰ ਫੜ ਲੈਣਾ। ਚਲੋ, ਕਿਸੇ ਹੋਰ ਦਾ ਪਰਸ ਮਾਰ ਦੇ।
ਜੈ ਬਾਬਾ ਸੂ ਸੜਕ।
ਜੈ ਹੋ, ਜੈ
ਜੈ।
ਨਾ ਕੋਈ ਜੰਤਰ ਨਾ ਕੋਈ ਮੰਤਰ, ਬਾਬੇ ਲਾਉਂਦੇ ਪੱਕਾ ਪੈਂਚਰ, ਲੋਕਾਂ ਦੀਆਂ ਕਸਰਾਂ ਕੱਢਦੇ, ਹੱਥ ਨੂੰ ਨਾ ਬੁੱਲੇ ਵੜਦੇ।
ਹੋ,
ਬਾਬਾ ਜੀ, ਕੱਲੀ ਮਲਾਈ ਛਕੀ ਜਾਂਦੇ ਹੋ, ਸੁੱਖ ਨਾਲ ਤੁਹਾਡਾ ਚੇਲਾ ਵੀ ਜਵਾਨ ਹੋ ਗਿਆ, ਇੱਕ ਅੱਧੀ ਚੇਲੀ ਇੱਧਰ ਵੀ ਧੱਕ ਦਿਆ ਕਰੋ।
ਉਹ ਕਰ ਦਿਆਂਗੇ ਮੂੰਹ ਤੇਰਾ ਕਾਲਾ, ਇੱਧਰ ਦੇਖ ਕਿਉਂ ਸਿੱਟਦਾ ਲਾਲਾ। ਜਾ 12 ਵਜੇ ਮੇਰੇ ਗੇਟ ਤੇ ਖੜ ਜੀ, ਜਦ ਮੈਂ ਨਿਕਲੂੰਗਾ ਤੂੰ ਅੰਦਰ ਵੜ ਜੀ।
ਜੈ ਹੋ,
ਭਸਮ ਕਰ ਦਿਆਂਗੇ ਮਾਰ ਕੇ ਮੰਤਰ, ਤਿੱਖੇ ਕਰ ਲੋ ਆਪਣੇ ਜੰਤਰ।
ਜੈ ਬਾਬੇ ਜੀ ਦੀ, ਜੈ ਬਾਬਾ ਜੀ ਦੀ। ਬਾਬਾ ਜੀ, ਆਪਾਂ ਪਿੰਡੋਂ ਭੱਜ ਕੇ ਆਏ ਸੀ ਜੀ। ਕੰਮ ਆਪਣੇ ਉਰੇ ਵੀ ਛਿੱਤਰ ਖਾਣ ਵਾਲੇ ਹੀ ਆ ਜੀ। ਇਹ ਤੋਂ ਵਧੀਆ ਆਪਣਾ ਪੁਰਾਣਾ ਕੰਮ ਨਾ ਛੇੜੀਏ, ਆਪਾਂ ਸਿਰੇ ਰਲ ਜਾਂਦੇ ਆ ਜੀ।